Sheetal Pandori vlog Facebook page ਅਤੇ Sheetal Singh YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਦਿਲੋਂ ਸਵਾਗਤ ਹੈ। ਅੱਜ ਅਸੀਂ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਗਿਲਹਰੀ ਤੇ ਅਖਰੋਟ ਦੀ। ਦੋਸਤੋ, ਇੱਕ ਗਿਲਹਰੀ ਕੰਮ ਦੀ ਤਲਾਸ਼ ਵਿੱਚ ਨਿਕਲਦੀ ਹੈ। ਉਹ ਕਈ ਦਿਨ ਭਟਕਦੀ ਰਹਿੰਦੀ ਹੈ, ਪਰ ਉਸ ਨੂੰ ਕਿਤੇ ਵੀ ਕੋਈ ਵੀ ਕੰਮ ਨਹੀਂ ਮਿਲਦਾ ਹੈ। ਇੱਕ ਦਿਨ ਅਚਾਨਕ ਉਸ ਦੀ ਮੁਲਾਕਾਤ ਅਖਰੋਟਾਂ ਦੇ ਬਾਗ ਦੇ ਮਾਲਕ ਨਾਲ ਹੁੰਦੀ ਹੈ। ਤਾਂ ਅਖਰੋਟਾਂ ਦੇ ਬਾਗ ਦਾ ਮਾਲਕ ਉਸ ਨੂੰ ਕੰਮ 'ਤੇ ਰੱਖ ਲੈਂਦਾ ਹੈ। ਕੰਮ ਇਹ ਹੈ ਕਿ ਗਿਲਹਰੀ ਨੇ 5 ਕੁਇੰਟਲ ਅਖਰੋਟ ਛਿੱਲਣੇ ਹਨ ਅਤੇ ਉਸ ਦੇ ਬਦਲੇ ਦੇ ਵਿੱਚ ਉਸ ਬਾਗ ਦਾ ਮਾਲਕ ਗਿਲਹਰੀ ਨੂੰ 1 ਕੁਇੰਟਲ ਅਖਰੋਟ ਦੇਵੇਗਾ। ਗਿਲਹਰੀ ਰਾਜੀ ਹੋ ਜਾਂਦੀ ਹੈ ਤੇ ਕੰਮ 'ਤੇ ਜਾਣਾ ਸ਼ੁਰੂ ਕਰ ਦਿੰਦੀ ਹੈ। ਹੌਲੀ ਹੌਲੀ ਕਾਫੀ ਲੰਮਾ ਸਮਾਂ ਲੰਘ ਗਿਆ, ਪਰ ਗਿਲਹਰੀ ਨੇ 5 ਕੁਇੰਟਲ ਅਖਰੋਟ ਛਿੱਲ ਲਏ, ਜਿਸ ਦੇ ਬਦਲੇ ਦੇ ਵਿੱਚ ਉਸ ਨੂੰ ਹੁਣ 1 ਕੁਇੰਟਲ ਅਖਰੋਟ ਮਿਲ ਚੁੱਕੇ ਸੀ। ਪਰ ਗਿਲਹਰੀ ਦੇ ਮਨ ਵਿੱਚ ਲਾਲਚ ਆ ਗਿਆ। ਉਹ ਸੋਚਦੀ ਹੈ, ਕਿਉਂ ਨਾ ਮੈਂ ਇੰਨਾ ਹੋਰ ਕੰਮ ਕਰ ਲਵਾਂ ਤਾਂ ਕਿ ਫਿਰ ਮੈਂ ਉਮਰ ਭਰ ਬੈਠ ਕੇ ਖਾ ਸਕਾਂ। ਉਹ ਦੁਬਾਰਾ ਉਸ ਬਾਗ ਦੇ ਮਾਲਕ ਕੋਲ ਜਾਂਦੀ ਹੈ ਤਾਂ ਉਸ ਨੂੰ ਕਹਿੰਦੀ ਹੈ ਕਿ ਮੈਂ ਫਿਰ ਤੋਂ 5 ਕੁਇੰਟਲ ਅਖਰੋਟ ਛਿੱਲਣੇ ਹਨ। ਤਾਂ ਬਾਗ ਦਾ ਮਾਲਕ ਕਹਿੰਦਾ ਹੈ, ਜਿਵੇਂ ਤੇਰੀ ਮਰਜ਼ੀ। ਗਿਲਹਰੀ ਦੁਬਾਰਾ ਤੋਂ ਉਸ ਕੰਮ ਨੂੰ ਸਟਾਰਟ ਕਰ ਦਿੰਦੀ ਹੈ, ਪਰ ਇੱਕ ਲੰਮਾ ਸਮਾਂ ਲੱਗਦਾ ਹੈ ਉਸ ਨੂੰ ਆਪਣਾ ਟਾਰਗੇਟ ਪੂਰਾ ਕਰਨ ਦੇ ਵਿੱਚ। ਫਿਰ ਵੀ ਗਿਲਹਰੀ ਹਾਰ ਨਹੀਂ ਮੰਨਦੀ ਅਤੇ ਦੁਬਾਰਾ ਤੋਂ 5 ਕੁਇੰਟਲ ਅਖਰੋਟ ਛਿੱਲ ਲੈਂਦੀ ਹੈ, ਜਿਸ ਦੇ ਬਦਲੇ ਦੇ ਵਿੱਚ ਉਸ ਨੂੰ ਫਿਰ ਤੋਂ 1 ਕੁਇੰਟਲ ਅਖਰੋਟ ਮਿਲਦੇ ਹਨ।
ਤਾਂ ਗਿਲਹਰੀ ਉਹ 1 ਕੁਇੰਟਲ ਅਖਰੋਟ ਲੈ ਕੇ ਖੁਸ਼ੀ-ਖੁਸ਼ੀ ਘਰ ਨੂੰ ਆਉਂਦੀ ਹੈ। ਉਸ ਨੂੰ ਪਤਾ ਹੈ ਕਿ ਉਸ ਦੇ ਕੋਲ ਹੁਣ ਕੁੱਲ 2 ਕੁਇੰਟਲ ਅਖਰੋਟ ਹੋ ਗਏ ਹਨ। ਉਹ ਇਹਨਾਂ ਅਖਰੋਟਾਂ ਦੇ ਨਾਲ ਉਮਰ ਭਰ ਬੈਠ ਕੇ ਖਾ ਸਕਦੀ ਹੈ। ਉਸ ਨੂੰ ਹੁਣ ਮਿਹਨਤ ਦੀ ਲੋੜ ਨਹੀਂ ਹੈ। ਪਰ ਜਦੋਂ ਗਿਲਹਰੀ ਅਖਰੋਟ ਮੂੰਹ ਵਿੱਚ ਪਾਉਂਦੀ ਹੈ ਤਾਂ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਇਹ ਜੋ ਦੰਦ ਹਨ, ਇਹ ਤਾਂ ਪਹਿਲਾਂ ਹੀ ਜਿਹੜੇ ਉਸਨੇ 10 ਕੁਇੰਟਲ ਅਖਰੋਟ ਛਿੱਲੇ ਹਨ, ਉਹਨਾਂ ਨੂੰ ਛਿੱਲ-ਛਿੱਲ ਕੇ ਘਸ ਚੁੱਕੇ ਹਨ। ਹੁਣ ਉਹਨਾਂ ਦੰਦਾਂ ਦੇ ਵਿੱਚ ਇੰਨੀ ਮਜ਼ਬੂਤੀ ਨਹੀਂ ਰਹੀ ਕਿ ਉਹ ਅਖਰੋਟਾਂ ਨੂੰ ਖਾ ਸਕੇ। ਹੁਣ ਤਾਂ ਸਿਰਫ ਗਿਲਹਰੀ ਦੇ ਕੋਲ ਪਛਤਾਵਾ ਹੀ ਰਹਿ ਗਿਆ ਸੀ, ਕਿਉਂਕਿ ਉਸਨੇ ਸਮੇਂ ਦੀ ਨਜ਼ਾਕਤ ਨੂੰ ਕਦੇ ਝਾਕਿਆ ਨਹੀਂ ਸੀ। ਕਹਾਣੀ ਤਾਂ ਮੁੱਕ ਗਈ, ਪਰ ਸਾਨੂੰ ਬਹੁਤ ਕੁਝ ਸਿੱਖਣ ਨੂੰ ਦੇ ਗਈ। ਪਹਿਲੀ ਗੱਲ ਤਾਂ ਇਹ, ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਦੇ ਹਾਂ, ਬਹੁਤ ਅੱਗੇ ਜਾਣਾ ਚਾਹੁੰਦੇ ਹਾਂ, ਪਰ ਅਫਸੋਸ ਅਸੀਂ ਵੀ ਗਿਲਹਰੀ ਵਾਂਗੂ ਲਗਾਤਾਰ ਇਹੀ ਸੋਚਦੇ ਹਾਂ ਕਿ ਥੋੜ੍ਹਾ ਹੋਰ ਕਮਾ ਲਈਏ, ਥੋੜ੍ਹਾ ਹੋਰ ਕਮਾ ਲਈਏ। ਜਦ ਤੱਕ ਅਸੀਂ ਕਮਾ ਕੇ ਕੁਝ ਕਾਬਿਲ ਬਣਨਾ ਚਾਹੁੰਦੇ ਹਾਂ, ਤਦ ਤੱਕ ਉਸ ਪੈਸੇ ਦੀ ਜਾਂ ਤਾਂ ਵੈਲੂਏਸ਼ਨ ਬਦਲ ਗਈ ਹੁੰਦੀ ਹੈ ਜਾਂ ਜੋ ਕੰਮ ਅਸੀਂ ਕਰਨਾ ਚਾਹੁੰਦੇ ਸੀ ਉਸ ਦੀ ਹੁਣ ਵੈਲਿਊ ਨਹੀਂ ਰਹਿ ਜਾਂਦੀ। ਫਿਰ ਆਖਿਰਕਾਰ ਸਾਡੇ ਹੱਥ ਵਿੱਚ ਵੀ ਇਸ ਗਿਲਹਰੀ ਵਾਂਗੂ ਸਿਰਫ ਤੇ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ। ਇਸ ਕਰਕੇ ਕੋਸ਼ਿਸ਼ ਇਹ ਕਰਿਆ ਕਰੋ, ਮਿਹਨਤ ਕਰੋ, ਪੈਸਾ ਕਮਾਓ, ਪਰ ਉਸ ਨੂੰ ਸਮੇਂ ਦੇ ਨਾਲ ਨਾਲ ਵਰਤੋ, ਸਮੇਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੋ। ਜਿੱਥੇ ਆਪਾਂ ਨੂੰ ਪੈਸਾ ਇਨਵੈਸਟ ਕਰਨ ਦੀ ਲੋੜ ਹੈ, ਉੱਥੇ ਇਨਵੈਸਟ ਕਰੋ। ਜੇ ਆਪਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ 'ਤੇ ਪੈਸਾ ਵਰਤਣ ਦੀ ਲੋੜ ਹੈ ਤਾਂ ਉਹਨਾਂ 'ਤੇ ਵੀ ਵਰਤੋ। ਜਿੱਥੇ ਵੀ ਇੱਕ ਵਧੀਆ ਤਰੀਕੇ ਦੇ ਨਾਲ ਅਸੀਂ ਪੈਸੇ ਦਾ ਯੂਜ ਕਰ ਸਕਦੇ ਹਾਂ, ਉਸ ਨੂੰ ਕਰੋ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।